ਹਾਂਜੀ, ਸਤਿ ਸ਼੍ਰੀ ਅਕਾਲ। ਆਸਾ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਆਜੋ ਆਪਾਂ ਕਰੀਏ ਹੁਣ 85 ਵਾਲਾ ਡੇਲੀ ਵਾਲਾ ਟੈਸਟ। ਰੈਡੀ ਹੋ ਜਾਓ ਉਹਦੇ ਲਈ। ਰੈਡੀ। ਕੈਂਸਰ ਰੋਗੀਆਂ ਨੂੰ ਰਾਹਤ ਦੇਣ ਲਈ ਕੇਂਦਰ ਸਰਕਾਰ ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ ਡੰਡੀ। ਕੈਂਸਰ ਦੇ ਮਰੀਜ਼ਾਂ ਨੂੰ ਹੁਣ ਜ਼ਿਲ੍ਹਾ ਹਸਪਤਾਲਾਂ ਵਿੱਚ ਹੀ ਕੀਮੋਥੈਰੇਪੀ ਦੀ ਸਹੂਲਤ ਮਿਲੇਗੀ, ਜਿਸ ਨਾਲ ਉਹਨਾਂ ਨੂੰ ਵੱਡੇ ਸ਼ਹਿਰਾਂ ਵਿੱਚ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਡੰਡੀ। ਅਗਲੇ ਵਿੱਤੀ ਸਾਲ ਦੇ ਬਜਟ ਵਿੱਚ ਸਰਕਾਰ ਨੇ ਇਸ ਦਾ ਐਲਾਨ ਕੀਤਾ ਸੀ ਡੰਡੀ। ਇਸ ਦੇ ਤਹਿਤ ਅਗਲੇ 3 ਸਾਲਾਂ ਵਿੱਚ ਦੇਸ਼ ਭਰ ਦੇ ਜ਼ਿਲ੍ਹਾ ਹਸਪਤਾਲਾਂ ਵਿੱਚ ਡੇ ਕੇਅਰ ਕੈਂਸਰ ਸੈਂਟਰ ਸਥਾਪਿਤ ਕੀਤੇ ਜਾਣਗੇ ਡੰਡੀ। ਇਸ ਕਦਮ ਦਾ ਟੀਚਾ ਮਰੀਜ਼ਾਂ ਨੂੰ ਘਰ ਦੇ ਨੇੜੇ ਕੀਮੋਥੈਰੇਪੀ ਦੀ ਸਹੂਲਤ ਦੇਣਾ ਅਤੇ ਵੱਡੇ ਹਸਪਤਾਲਾਂ ਉੱਤੇ ਦਬਾਅ ਘੱਟ ਕਰਨਾ ਹੈ ਡੰਡੀ। ਸਿਹਤ ਮੰਤਰਾਲੇ ਦੇ ਅਧਿਕਾਰੀਆਂ ਨੇ ਦੱਸਿਆ ਕਿ ਕੈਂਸਰ ਦੇ ਵੱਧਦੇ ਮਾਮਲਿਆਂ ਅਤੇ ਜਨਤਕ ਸਿਹਤ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਨੂੰ ਦੇਖਦੇ ਹੋਏ ਇਹ ਪਹਿਲ ਸ਼ੁਰੂ ਕੀਤੀ ਗਈ ਹੈ, ਤਾਂ ਜੋ ਮਰੀਜ਼ਾਂ ਨੂੰ ਘਰਾਂ ਦੇ ਨੇੜੇ ਕੀਮੋਥੈਰੇਪੀ ਉਪਲਬਧ ਹੋ ਸਕੇ ਡੰਡੀ। ਕੈਂਸਰ ਦੇ ਇਲਾਜ ਲਈ ਮਰੀਜ਼ਾਂ ਨੂੰ ਆਮ ਤੌਰ ਉੱਤੇ ਕਈ ਮਹੀਨਿਆਂ ਤੱਕ ਹਸਪਤਾਲ ਦੇ ਕਈ ਚੱਕਰ ਲਾਉਣੇ ਪੈਂਦੇ ਹਨ ਡੰਡੀ। ਅਸਰਦਾਰ ਇਲਾਜ ਲਈ ਰੈਗੂਲਰ ਸਮੇਂ ਉੱਤੇ ਕੀਮੋਥੈਰੇਪੀ ਕਰਵਾਉਣੀ ਜ਼ਰੂਰੀ ਹੈ ਡੰਡੀ। ਅਧਿਕਾਰੀਆਂ ਨੇ ਕਿਹਾ ਕਿ ਪੇਂਡੂ ਖੇਤਰਾਂ ਵਿੱਚ ਰਹਿਣ ਵਾਲੇ ਜਾਂ ਆਰਥਿਕ ਰੂਪ ਨਾਲ ਕਮਜ਼ੋਰ ਵਰਗ ਦੇ ਮਰੀਜ਼ਾਂ ਲਈ ਵੱਡੇ ਸ਼ਹਿਰਾਂ ਦੀ ਵਾਰ-ਵਾਰ ਯਾਤਰਾ ਕਰਨੀ ਆਰਥਿਕ ਰੂਪ ਨਾਲ ਮਹਿੰਗੀ ਅਤੇ ਸਰੀਰਕ ਰੂਪ ਨਾਲ ਦੁਖਦਾਈ ਹੋ ਸਕਦੀ ਹੈ ਡੰਡੀ। ਯਾਤਰਾ, ਰਿਹਾਇਸ਼, ਭੋਜਨ ਅਤੇ ਰੋਜ਼ਾਨਾ ਮਜ਼ਦੂਰੀ ਦੇ ਹਾਂਜੀ, ਰੈਡੀ। ਸੱਭਿਆਚਾਰਕ ਮੇਲਾ ਸਿਖਰ ਉੱਤੇ ਪੁੱਜ ਚੁੱਕਾ ਸੀ ਡੰਡੀ। ਸ਼ਾਮ ਨੂੰ ਗਰਮ-ਗਰਮ ਗੀਤਾਂ ਨਾਲ ਬਹੁਤੇ ਸਰੋਤੇ ਸ਼ਰਾਰਤੀ ਪਾਣੀ ਦਾ ਵੀ ਇਸਤੇਮਾਲ ਕਰ ਰਹੇ ਸਨ ਡੰਡੀ। ਪਹਿਲੀ ਕਤਾਰ ਵਿੱਚ ਬੈਠੇ ਕੁਝ ਪ੍ਰਵਾਸੀ ਭਾਰਤੀ ਗਾਉਣ ਵਾਲੀ ਜੋੜੀ ਉੱਪਰ ਦੀ ਪੈਸੇ ਵਾਰ ਕੇ ਸਟੇਜ ਸਕੱਤਰ ਨੂੰ ਫੜਾ ਰਹੇ ਸਨ ਡੰਡੀ। ਅਚਾਨਕ ਹੀ ਸਟੇਜ ਉੱਪਰ ਪ੍ਰਵਾਸੀ ਭਾਰਤੀਆਂ ਅਤੇ ਸਟੇਜ ਸਕੱਤਰ ਦਾ ਝਗੜਾ ਹੋ ਗਿਆ ਡੰਡੀ। ਲੋਕਾਂ ਦਾ ਇਕੱਠ ਤਮਾਸ਼ਾ ਵੇਖਣ ਲਈ ਸਟੇਜ ਦੇ ਕੋਲ ਆ ਗਿਆ ਡੰਡੀ। ਪ੍ਰਬੰਧਕਾਂ ਨੇ ਪ੍ਰਵਾਸੀ ਭਾਰਤੀਆਂ ਨੂੰ ਪੁੱਛਿਆ, ਕੀ ਗੱਲ ਹੈ? ਸਾਨੂੰ ਦੱਸੋ, ਅਸੀਂ ਆਪੇ ਸਟੇਜ ਸਕੱਤਰ ਨਾਲ ਗੱਲ ਕਰ ਲਵਾਂਗੇ ਡੰਡੀ। ਪ੍ਰਵਾਸੀ ਭਾਰਤੀਆਂ ਨੇ ਆਖਿਆ, ਅਸੀਂ ਹਰੇਕ ਨੋਟ ਉੱਪਰ ਆਪਣੇ ਨਾਂ ਦੇ ਨਾਲ ਕੈਨੇਡੀਅਨ ਸਾਫ਼ ਕਰਕੇ ਲਿਖਦੇ ਹਾਂ, ਪਰ ਇਹ ਐਡਾ ਘਟੀਆ ਆਦਮੀ ਹੈ ਕਿ ਹਰ ਵਾਰ ਜਾਣ-ਬੁੱਝ ਕੇ ਨਾਂ ਦੇ ਪਿੱਛੇ ਲਿਖਿਆ ਕੈਨੇਡੀਅਨ ਛੱਡ ਜਾਂਦਾ ਹੈ ਡੰਡੀ। ਸਟੇਜ ਸਕੱਤਰ ਨੂੰ ਪ੍ਰਬੰਧਕਾਂ ਨੇ ਆਖਿਆ, ਦੱਸ ਬਈ ਕੀ ਗੱਲ ਏ? ਤੂੰ ਇਹਨਾਂ ਦਾ ਪੂਰਾ ਨਾਂ ਕਿਉਂ ਨਹੀਂ ਲੈ ਰਿਹਾ? ਤੇਰੇ ਵਾਸਤੇ ਬਹੁਤ ਮਾੜੀ ਗੱਲ ਹੈ? ਸਟੇਜ ਸਕੱਤਰ ਨੇ ਆਖਿਆ, ਮੈਂ ਗਲਤ ਹਾਂ ਜਾਂ ਠੀਕ ਹਾਂ, ਇਸ ਦਾ ਫੈਸਲਾ ਸਰੋਤਿਆਂ ਉੱਪਰ ਛੱਡ ਦੇਵੋ ਡੰਡੀ। ਪ੍ਰਬੰਧਕ ਕਮੇਟੀ ਮੰਨ ਗਈ ਡੰਡੀ। ਸਟੇਜ ਸਕੱਤਰ ਨੇ ਸਾਰੇ ਸਰੋਤਿਆਂ ਨੂੰ ਸੰਬੋਧਨ ਹੁੰਦਿਆਂ ਆਖਿਆ, ਭਾਈ ਸਾਹਿਬ ਜੀ, ਤੁਸੀਂ ਆਪ ਹੀ ਫੈਸਲਾ ਕਰਿਓ ਕਿ 20-25 ਸਾਲ ਭਾਰਤ ਮਾਂ ਦਾ ਅੰਨ ਪਾਣੀ ਖਾਣ ਪੀਣ ਵਾਲੇ ਜੇ 25 ਸਾਲਾਂ ਵਿੱਚ ਇੰਡੀਅਨ ਨਹੀਂ ਬਣ ਸਕੇ। ਹਾਂਜੀ, ਪੰਜਾਬੀ ਜ਼ਿੰਦਾਬਾਦ। ਧਿਆਨ ਨਾਲ ਕਰਨਾ ਪੈਰਾ। ਧੰਨਵਾਦ ਜੀ ਤੁਹਾਡਾ।